ਜੇਲ੍ਹ ਵਿੱਚੋਂ ਆਈ ਚਿੱਠੀ ਜਥੇਦਾਰ ਦੀ, ਪੜ੍ਹ ਕੇ ਉੱਡੀ ਐ ਨੀਂਦ ਸਰਕਾਰ ਦੀ, ਪੜ੍ਹ ਕੇ ਉੱਡੀ ਐ ਨੀਂਦ
ਸਰਕਾਰ ਦੀ।
ਲਿਖਿਆ ਸੰਦੇਸ਼ਾ ਪੂਰੀ ਸਿੱਖ ਕੌਮ ਨੂੰ, ਤਕੜੇ ਰਹੋ ਜੇ ਵੈਰੀ ਚਾਲਾਂ ਚੱਲਦੇ।
ਧਾਰ ਧਾਰ ਭੇਸ ਭੇਖਧਾਰੀ ਸਿੱਖਾਂ ਦੇ, ਮੋਰਚੇ 'ਚ ਸਰਕਾਰੀ ਟਾਊਟ ਘੱਲਦੇ।
ਰਹੋ ਜੇ ਸੁਚੇਤ ਨੌਜਵਾਨ ਵੀਰ ਨੂੰ, ਸਾਜ਼ਿਸ਼ ਹੈ ਕੋਝੀ ਇਹ ਸਰਕਾਰ ਦੀ। ਜੇਲ੍ਹ ਵਿੱਚੋਂ ਆਈ
ਚਿੱਠੀ ਜਥੇਦਾਰ ਦੀ,
ਹੋ ਪੜ੍ਹ ਕੇ ਉੱਡੀ ਐ ਨੀਂਦ
ਸਰਕਾਰ ਦੀ।
ਹੋ ਪੜ੍ਹ ਕੇ ਉੱਡੀ ਐ ਨੀਂਦ
ਸਰਕਾਰ ਦੀ।
ਆਖਦਾ ਏ ਨੇਤਾ ਸਿੰਘ ਮਾਫੀ ਮੰਗ ਲੈ, ਕਰ ਦੂੰ ਰਿਹਾਅ ਕਹਿੰਦਾ ਬੰਦੀ ਸਿੰਘਾਂ ਨੂੰ।
ਪੜ੍ਹਿਆ ਨੀ ਸ਼ਾਇਦ ਇਤਿਹਾਸ ਨੇਤਾ ਨੇ, ਜਾਣਦਾ ਨੀ ਚੰਗੀ ਤਰ੍ਹਾਂ ਜੰਗੀ ਸਿੰਘਾਂ ਨੂੰ।
ਹੋ ਈਨ ਨਾ ਕਬੂਲੂ, ਹੋ ਈਨ ਨਾ ਕਬੂਲੀ, ਨਾ ਕਬੂਲੂ khalsa, ਤਵਾਰੀਖ ਜਾਣੇ ਕਾਬਲ ਕੰਧਾਰ ਦੀ। ਉਹ ਜੇਲ੍ਹ ਵਿੱਚੋਂ ਆਈ ਚਿੱਠੀ
ਜਥੇਦਾਰ ਦੀ,
ਉਹ ਪੜ੍ਹ ਕੇ ਉੱਡੀ ਐ ਨੀਂਦ
ਸਰਕਾਰ ਦੀ।
ਉਹਨੂੰ ਪੜ੍ਹ ਕੇ ਉੱਡੀ ਐ ਨੀਂਦ ਸਰਕਾਰ ਦੀ।